ਹੋ ਇੱਕ ਵਾਰੀ ਜੋ ਗਏ ਜਹਾਨੋਂ ਮੁੜ ਕੇ ਨਹੀਂ ਮੁੜਦੇ, ਤੀਰ ਕਮਾਨੋਂ ਬੋਲ ਜਵਾਨੋਂ ਨਿਕਲੇ ਵਾਪਸ ਨਹੀਂ ਮੁੜਦੇ। ਆਏ ਇੱਕ ਵਾਰੀ ਜੋ ਗਏ ਜਹਾਨੋਂ ਮੁੜ ਕੇ ਨਹੀਂ ਮੁੜਦੇ, ਤੀਰ ਕਮਾਨੋਂ ਬੋਲ ਜਵਾਨੋਂ ਨਿਕਲੇ ਵਾਪਸ ਨਹੀਂ ਮੁੜਦੇ। ਤੀਰ ਕਮਾਨੋਂ ਬੋਲ ਜਵਾਨੋਂ ਨਿਕਲੇ ਵਾਪਸ ਨਹੀਂ ਮੁੜਦੇ। ਕੀ ਕਰਾਂ ਮੈਂ ਕਿਸਮਤ ਖੋਟੀ ਦਾ, ਗੱਲ ਸੁਣ ਲੈ ਚੜਕੀ ਵਾਲਿਆ ਵੇ, ਤੂੰ ਚੇਲਾ ਬਣਾ ਦੀ ਚੋਟੀ ਦਾ। ਗੱਲ ਸੁਣ ਲੈ ਚੜਕੀ ਵਾਲਿਆ ਵੇ, ਤੂੰ ਚੇਲਾ ਬਣਾ ਦੀ ਚੋਟੀ ਦਾ ਵੇ। ਆ ਲੈ ਮੈਂ ਤੇਰਾ ਬਣ ਕੇ ਰਹਿਣਾ ਵੇ, ਮੈਂ ਕੀ ਦੁਨੀਆ ਤੋਂ ਲੈਣਾ ਵੇ। ਆਈ ਆ ਜੀ
ਬੋਲ ਸਕਦੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਕਹਿੰਦਾ ਸ਼ੇਰਾ ਖੜਾ ਹੋਈ ਓਏ। ਕਹਿੰਦਾ ਕੱਲ ਮਸਤ ਫਕੀਰ ਹੋਇਆ। ਕਹਿੰਦਾ ਬਾਬਾ ਜੱਲੇ ਸ਼ਾਹ ਗਿਆਰਵੀਂ ਵਾਲੇ ਪੀਰ ਨੂੰ ਮੰਨਦਾ ਸੀ? ਬੋਲ ਪੱਕਾ? ਤਿੰਨ ਵਾਰੀ ਕੇ ਮੰਨਦਾ ਸੀ, ਮੰਨਦਾ ਸੀ, ਮੰਨਦਾ ਸੀ। ਜਾ ਅੱਜ ਤੋਂ ਬਾਅਦ ਉਹ ਤੇਰੇ ਨਾਲ।
ਤਾੜੀ ਮਾਰ ਦਿਓ ਖੁੱਲ ਕੇ ਬਈ ਸਾਰੇ।
ਮੇਰਾ ਪੁੱਛਾਂ ਕੱਢਣ ਦਾ ਮੂਡ ਜਿਹਾ ਹੈ ਨਹੀਂ, ਕੱਢੇਗਾ? ਮੈਂ ਠਾ ਦੂੰਗਾ, ਡਰਦਾ ਕਿਉਂ ਕੰਜਰਾ? ਹੁਣ ਤਾਂ ਤੇਰੇ ਮੂਹਰੇ ਐਡਾ ਵੱਡਾ ਬੰਦਾ ਖੜਾ ਹੈ, ਅੱਗੇ ਮੈਂ ਪਿੱਛੇ ਦੋਦੇ ਵਾਲਾ, ਤੈਨੂੰ ਧੱਕੀ ਫਿਰਾਂਗੇ। ਹਜੇ ਵੀ ਡਰੇਗਾ? ਲੈ ਮੈਨੂੰ ਠੰਡਾ ਜਿਹਾ ਪਾਣੀ ਪਿਆ, ਫਿਰ ਪੁੱਛਾਂ ਕੱਢਦੇ ਇੱਥੇ।
ਹੋ ਚਿੱਟਾ ਜਿਹਾ ਚਾਦਰਾ ਤਾਣ ਕੇ ਸੌਂ ਗਿਆ, ਵਿੱਚ ਜਮਲੇਰ ਦੇ ਨੀਂਦ ਚੜੀ ਕਹਿਰ ਦੀ, ਸੁੱਤਾ ਨਹੀਂ ਜਾਗਦਾ ਮਣਾ ਦਿਆ ਰਾਜਿਆ ਵੇ। ਆ ਗੋਡੀ ਪੱਟ ਸੂਰਮਿਆ ਵਖਰਾ ਜਾ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਵਖਰਾ ਜਾ ਹੋ ਸਾਈ, ਕਿੱਥੇ ਜਾ ਕੇ ਬਹਿ ਗਿਆ ਵਖਰਾ ਜਾ ਹੋ ਸਾਈ ਵੇ। ਆਓ ਜੀ ਓਏ। ਚਿੱਟਾ ਜਿਹਾ ਚਾਦਰਾ ਤਾਣ ਕੇ ਸੌਂ ਗਿਆ, ਵਿੱਚ ਜਮਲੇਰ ਦੇ ਨੀਂਦ ਚੜੀ ਕਹਿਰ ਦੀ, ਸੁੱਤਾ ਨਹੀਂ ਜਾਗਦਾ ਮਣਾ ਦਿਆ ਰਾਜਿਆ ਵੇ। ਓ ਹੁੰਗਰ ਮਾਰ ਜਗਾਵਾਂ ਵਖਰਾ ਜਿਹਾ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਵਖਰਾ ਜਾ ਹੋ ਸਾਈ, ਗੱਡੀ ਪੱਟ ਸੂਰਮਿਆ ਵਖਰਾ ਜਾ ਹੋ ਸਾਈ ਵੇ।
ਆਇਆ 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 ਆਇਆ, ਬੋਲ ਗਏ।
ਆ ਜੀ ਏ। ਮਾਪੇ ਨਹੀਂ ਮਾਰਦੇ, ਮਨੋਂ ਨਹੀਂ ਵਿਸਾਰਦੇ, ਆ ਗਏ ਦਰਬਾਰ ਤੇ ਭੁੱਖੇ ਤੇਰੇ ਪਿਆਰ ਦੇ।
ਚੱਲ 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 ਚੱਲ।
ਓ ਉਂਗਰ ਮਾਰ ਜਗਾਵਾਂ ਵੱਖਰਾ ਜਾ ਹੋ ਸਾਈਂ, ਤੇਰੀਆਂ ਪਲ ਪਲ ਲੋੜਾਂ ਵੱਖਰਾ ਜਾ ਹੋ ਸਾਈਂ ਵੇ।
ਆਇਆ ਆਇਆ ਆਇਆ, ਹੋ ਗਏ।
ਆ ਆਓ ਜੀ ਹਾਂ
ਭਾਈ ਸੇਵਾਦਾਰੋ, ਸਭਾ ਦੇ ਵਿੱਚ ਇੱਕ ਬੱਚੀ ਜੋ ਸਰੀਰ ਤੋਂ ਜੁੜੀ ਹੋਈ।
ਧੰਨ ਬਾਬਾ।
ਧੰਨ ਹਾਏ ਰੱਬ। ਇੱਥੇ ਕਰ ਦੇ। ਹੁਕਮ ਹੁਕਮ। ਚਲੋ।
ਆ ਜੀਓ ਆ ਨਹੀਂ ਰੀਸਾਂ ਤੇਰੀਆਂ ਆ ਆਉਣ ਦੇ। ਇਹਦੇ ਵਰਗੀ ਤੂੰ ਰਹਿਣਾ ਕੋਈ ਤੋਰ ਵੀ ਸਾਥ ਮੇਰਾ ਬੜਾ ਸ਼ੌਕੀਨੀ ਆ। ਚਿੱਟੇ ਚਾਦਰੇ ਤੇ ਪਾ ਦੇ ਭਾਈ ਮੋਹਰ ਨੀ ਸਾਥ ਮੇਰਾ ਬੜਾ ਸ਼ੌਕੀਨੀ ਆ। ਚਿੱਟੇ ਚਾਦਰੇ ਤੇ ਪਾ ਦੇ ਭਾਈ ਮੋਹਰ ਨੀ ਬਾਬਾ ਮੇਰਾ ਬੜਾ ਸ਼ੌਕੀਨੀ ਆ। ਆਇਆ ਓ ਜੀ ਓ ਉਹ ਕੰਨੀ ਮੰਦਰ ਮਲੌਰੀ ਤੇਰੇ ਬਾਬਾ ਮਾਰ ਸ਼ੌਂਕ ਦੇ ਗੇੜੇ। ਉਹ ਕੰਨੀ ਮੰਦਰ ਮਲੌਰੀ ਤੇਰੇ ਬਾਬਾ ਮਾਰ ਸ਼ੌਂਕ ਦੇ ਗੇੜੇ।
ਇਹਦੇ ਵਰਗੀ ਤੁਰੇ ਨਾ ਕੋਈ ਹੋਰ ਵੀ ਸਾਥ ਮੇਰਾ ਬੜਾ ਸ਼ੌਕੀਨੀ ਆ। ਚਿੱਟੇ ਚਾਦਰੇ ਤੇ ਪਾ ਦੇ ਭਾਈ ਮੋਹਰ ਨੀ ਬਾਬਾ ਮੇਰਾ ਬੜਾ ਸ਼ੌਕੀਨੀ ਆ। ਚਿੱਟੇ ਚਾਦਰੇ ਤੇ ਪਾ ਦੇ ਭਾਈ ਮੋਹਰ ਨੀ ਸਾਧ ਮੇਰਾ ਬੜਾ ਸ਼ੌਕੀਨੀ ਆ।
ਦੱਸ ਪੁੱਤਰਾ, ਸਰੀਰ ਹੌਲਾ ਹੋਇਆ ਕਿ ਨਹੀਂ? ਸਵਾ ਸੁਣਦੀ ਹੈ, ਸੱਚ ਦੱਸੀ, ਸਰੀਰ ਹੌਲਾ ਹੋਇਆ ਕਿ ਨਹੀਂ? ਜਾ, ਇਸ ਤੋਂ ਬਾਅਦ ਠੀਕ ਰਹੇਂਗੀ, ਜੇ ਨਾ ਰਵੇਂ ਤੇ ਤੇਰੇ ਪੇਕਿਆਂ ਦਾ ਫਕੀਰ ਜੱਲੇ ਸ਼ਾਹ ਨਾ ਜਾਣੀ।
ਚਲੋ।
ਇੱਕ ਦੋ ਤਿੰਨ ਚਾਰ ਚੱਕ। ਜੱਲੇ ਸ਼ਾਹ ਜੱਲੇ ਸ਼ਾਹ ਫਕੀਰ ਖੇਡਦਾ, ਜੱਲੇ ਸ਼ਾਹ ਜੱਲੇ ਸ਼ਾਹ ਫਕੀਰ ਖੇਡਦਾ, ਖੇਡਦਾ ਗੱਦੀ ਦੇ ਉੱਤੇ। ਜੱਲੇ ਸ਼ਾਹ ਜੱਲੇ ਸ਼ਾਹ ਫਕੀਰ ਖੇਡਦਾ, ਖੇਡਦਾ ਗੱਦੀ ਦੇ ਉੱਤੇ। ਹਾਏ
ਭਾਈ ਸੇਵਾਦਾਰ, ਇੱਕ ਕੰਨਿਆ ਹੋਰ, ਇੱਕ ਪੁੱਤਰ, ਇੱਕ ਬੇਟੀ। ਚੱਲ ਫਕਰਾ।
ਓ ਛੇਤੀ ਛੇਤੀ ਕਰ ਮੇਰੇ ਮਸਲੇ ਦਾ ਹੱਲ, ਛੇਤੀ ਛੇਤੀ ਕਰ ਮੇਰੇ ਮਸਲੇ ਦਾ ਹੱਲ। ਚੱਲ ਬਾਬਾ ਚੱਲ ਨਹੀਂ ਤਾਂ ਕੱਢ ਤੂੰ ਕੜਲ, ਚੱਲ ਬਾਬਾ ਚੱਲ ਨਹੀਂ ਤਾਂ ਕੱਢ ਤੂੰ ਕੜਲ, ਚੱਲ ਬਾਬਾ ਚੱਲ ਨਹੀਂ ਤਾਂ ਕੱਢ ਤੂੰ ਕੜਲ ਵੇ।
ਹਾਂ ਭਾਈ ਸੇਵਾਦਾਰ, ਮੇਰੇ ਮਾਲਕ ਦਾ ਐਸਾ ਹੁਕਮ, ਘਰ ਦੇ ਵਿੱਚ ਬੜੀ ਦਿੱਕਤ ਪਰੇਸ਼ਾਨੀ ਚੱਲਦੀ। ਚੱਲ ਵੀ ਫਕਰਾ।
ਹਾਂ ਕਰਦਾ ਨਾ ਹੂੰ ਫਕਰ।
ਭਾਈ ਸੇਵਾਦਾਰਾ, ਮੇਰੇ ਮਾਲਕ ਦਾ ਐਸਾ ਹੁਕਮ ਵੀ ਘਰ ਦੇ ਵਿੱਚ ਇੰਨੀ ਤੰਗੀ ਪਰੇਸ਼ਾਨੀ, ਕਿਸੇ ਟਾਈਮ ਤੇ ਇੱਕ ਵਕਤ ਦੀ ਰੋਟੀ ਤੋਂ ਵੀ ਆਵਾਜ਼। ਦੱਸ ਪੁੱਤ ਓਏ, ਐਵੇਂ ਗੱਲ ਏ? ਚੱਲ ਚੱਲ।
ਇੱਕ ਦੋ ਤਿੰਨ ਚਾਰ ਚੱਲ।
ਜਾ ਪੁੱਤਰਾ, ਮੇਰੇ ਮਾਲਕ ਦਾ ਐਸਾ ਹੁਕਮ ਵੀ ਆਉਣ ਵਾਲੇ ਮੇਲੇ ਤੋਂ ਪਹਿਲਾਂ ਪਹਿਲਾਂ ਤੇਰਾ ਵੀ ਸਭ ਕੁਝ ਬਣ ਜਾਊ। ਇਹੀ ਗੱਲ ਲੈ ਕੇ ਆਈ ਮਨ 'ਚ, ਇਹੀ ਗੱਲ ਲੈ ਕੇ ਆਈ ਵੀ ਘਰ ਬਾਰ ਬਣ ਜੇ, ਕੋਈ ਕੰਮ ਦਾ ਰੁਜ਼ਗਾਰ ਚੱਲ ਜੇ। ਜਾ ਪੁੱਤਰਾ, ਆਉਣ ਵਾਲੇ ਮੇਲੇ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਹੋ ਜੂ। ਚੱਲ।